ਇਹ ਜਿਹੜਾ ਰੈਕੀ ਦਾ ਕੰਮ ਚੱਲਦਾ ਸੀਗਾ ਫਿਰੌਤੀਆਂ ਮੰਗਣ ਦਾ, ਕਿਸ ਤਰ੍ਹਾਂ ਸਟਾਰਟ ਕੀਤਾ, ਕਿਵੇਂ?
ਨਹੀਂ, ਮੈਂ ਸਿਰਫ ਗਿਆਨੀ ਸਿੰਘ ਨੂੰ ਜਾਣਦਾ, ਹੋਰ ਕਿਸੇ ਨੂੰ ਨਹੀਂ ਜਾਣਦਾ।
ਤੁਹਾਡੇ ਬਾਹਰਲੇ ਬੰਦਿਆਂ ਨਾਲ ਕਿਸ ਤਰ੍ਹਾਂ ਲਿੰਕ ਬਣਿਆ ਉਹਨਾਂ ਦਾ?
ਮੈਂ ਸਿਰਫ ਗਿਆਨੀ ਸਿੰਘ ਨੂੰ ਜਾਣਦਾ ਹੋਰ ਕਿਸੇ ਨੂੰ ਨਹੀਂ ਜਾਣਦਾ।
ਇਹ ਕਿੰਨੇ ਸਮੇਂ ਤੋਂ ਤੁਸੀਂ ਇਹਦੇ ਨਾਲ ਜੁੜੇ ਹੋਏ ਗੈਂਗ ਨਾਲ?
ਨਹੀਂ, ਮੈਂ ਨਹੀਂ ਇਸ ਨੂੰ।
ਜਿਹੜੇ ਤੁਹਾਡੇ ਨਾਲ ਦੋ ਬੰਦੇ, ਇਹਨਾਂ ਨਾਲ ਲਿੰਕ ਤੁਹਾਡਾ ਕਿਵੇਂ ਬਣਿਆ?
ਮੈਂ ਸਿਰਫ ਇਹ ਮੇਰੇ ਕੇਸ ਵਾਸਤੇ ਘਰ 'ਚ ਉਹਦੇ ਕਰਕੇ ਜਾਣਦਾ ਇਹਨਾਂ ਨੂੰ।
ਕੰਮ ਕੀ ਕਰਦੇ ਹੋ ਤੁਸੀਂ?
ਮੈਂ ਮੇਰੀ ਆਪਣੀ ਵਰਕਸ਼ਾਪ ਆ ਤੋਂ।
ਕਿੰਨੇ ਪੜ੍ਹੇ ਲਿਖੇ ਹੋ?
ਮੈਂ ਪਲੱਸ ਟੂ ਕਲੀਅਰ।
ਜਿਹੜਾ ਹਥਿਆਰ ਰੱਖਿਆ ਹੋਇਆ ਸੀ, ਹਥਿਆਰ ਕਿਉਂ ਰੱਖਿਆ ਹੋਇਆ ਸੀ?
Barnala police ਨੂੰ ਇੱਕ ਅੱਛੀ ਉਪਲਬਧੀ ਮਿਲੀ ਹੈ, ਜਿੱਦਾਂ ਕਿ ਸਾਨੂੰ ਡਾਇਰੈਕਸ਼ਨਸ ਆਨਰੇਬਲ ਸੀਐਮ ਸਾਹਿਬ, ਆਨਰੇਬਲ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਆਈਜੀਪੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਤਹਿਤ Barnala ਪੁਲਿਸ ਨੂੰ ਕੰਮ ਕਰਦੇ ਹੋਏ ਇੱਕ ਅੱਛੀ ਉਪਲਬਧੀ ਮਿਲੀ ਹੈ, ਜਿਹਦੇ ਵਿੱਚ ਸਾਡੀ ਟੀਮ ਜੋ ਕਿ ਲੀਡ ਕਰ ਰਹੇ ਸੀਗੇ ਸਾਡੇ ਐਸਪੀਡੀ ਰਮਨੀਸ਼ ਚੌਧਰੀ ਜੀ, ਉਹਨਾਂ ਦੇ ਨਾਲ ਡੀਐਸਪੀ ਡੀ ਸੰਦੀਪ ਵਡੇਰਾ ਜੀ, ਡੀਐਸਪੀ Barnala ਸਤਵੀਰ ਸਿੰਘ ਜੀ, C I A incharge inspector Baljit Singh ji and incharge S H O city Barnala inspector Baljit Singh ji. ਉਹਨਾਂ ਦੀ ਟੀਮ ਨੇ ਇੱਕ ਵੱਡਾ ਮੋਡਿਊਲ ਬਸਟ ਕੀਤਾ ਹੈ, ਜਿਹਦੇ ਵਿੱਚ ਕਿ ਲੋਕਾਂ ਨੂੰ ਐਕਸਟੋਰਸ਼ਨ calls ਆਉਂਦੀ ਸੀਗੀ ਗੈਂਗਸਟਰਸ ਵੱਲੋਂ। ਇਹ ਕ੍ਰਿਮੀਨਲਸ ਜਿਹੜੇ ਹੈਗੇ, ਇਹ ਛੇ ਅਸੀਂ ਆਇਡੈਂਟੀਫਾਈ ਕੀਤੇ ਹੈ, ਜਿਹਦੇ ਨਾਲ ਸਾਡੇ ਇੱਥੇ ਵੀ ਦੋ ਬੰਦਿਆਂ ਨੂੰ, ਦੋ ਇੰਡੀਵਿਜੂਅਲਸ ਨੂੰ ਕਾਲ ਆਈ ਸੀਗੀ, ਜੋ ਕਿ ਹੈਗੇ ਇੱਕ ਲਵਲੀ ਗਰਗ ਜੀ ਹੈ, ਜਿਨ੍ਹਾਂ ਦੀ ਮੋਬਾਈਲ ਦੀ ਸ਼ਾਪ ਹੈਗੀ Barnala ਦੇ ਵਿੱਚ। ਉਹਨਾਂ ਦਾ ਵੀ ਅਸੀਂ ਐਫ ਆਈ ਆਰ ਦਰਜ ਕੀਤੀ ਹੋਈ ਹੈ। ਐਫ ਆਈ ਆਰ ਨੰਬਰ ਹੈਗਾ ਤਿੰਨ ਸੌ ਚੁਰਾਸੀ, ਇਹ ਸਿਟੀ Barnala ਦੀ ਹੈ। ਤੇ ਇੱਕ ਹੈਗੇ ਹਰਿੰਦਰ ਸਿੰਘ ਜੀ, ਜਿਨ੍ਹਾਂ ਦਾ YouTube channel ਹੈ, ਜੋ ਕਿ ਐਫ ਆਈ ਆਰ ਅਸੀਂ ਧਨੌਲੇ ਦਰਜ ਕੀਤੀ ਹੈ। ਇਹਦੇ ਨਾਲ ਨਾਲ ਇੱਕ ਐਫ ਆਈ ਆਰ ਹੋਰ ਜੋ ਕਿ ਲੌਂਗੋਵਾਲ ਥਾਣੇ ਸੰਗਰੂਰ ਦੇ ਵਿੱਚ ਹੈਗੀ, ਜੋ ਕਿ ਸੰਜੀਵ ਕੁਮਾਰ ਜੀ ਨੂੰ ਇੱਕ ਥ੍ਰੈਟ ਕਾਲ ਆਈ ਸੀਗੀ ਉੱਥੇ, ਉਹ ਵੀ ਇਸੀ ਗਰੁੱਪ ਨੇ ਕੀਤੀ ਸੀਗੀ। ਤਾਂ ਤਿੰਨ ਐਫ I R ਤੋਂ ਹਾਲ ਕੀ ਘੜੀ ਅਸੀਂ ਕਰ ਚੁੱਕੇ ਹਾਂ। ਇਹਦੇ ਵਿੱਚ ਅਸੀਂ ਟੋਟਲ ਜਿਹੜੇ ਬੰਦੇ ਹੈਗੇ ਜਿਨ੍ਹਾਂ ਨੂੰ ਆਇਡੈਂਟੀਫਾਈ ਤੇ ਅਰੈਸਟ ਕੀਤਾ ਹੈ, ਉਹਦੇ ਵਿੱਚ ਹੈਗੇ ਬਲਜਿੰਦਰ ਸਿੰਘ ਉਰਫ ਕਿੰਦਾ ਤੇ ਗੁਰਵਿੰਦਰ ਗਿੱਲ ਤੇ ਬਲ ਬਲਵਿੰਦਰ ਸਿੰਘ। ਇਹ ਤਿੰਨੋਂ ਹੀ ਕੋਟ ਦੁੰਨੇ ਦੇ ਰਹਿਣ ਵਾਲੇ ਹੈ। ਇਹਨਾਂ ਨੂੰ ਅਸੀਂ ਅਰੈਸਟ ਕਰ ਚੁੱਕੇ ਹਾਂ। ਇਹਨਾਂ ਦੇ ਨਾਲ ਨਾਲ ਜਿਹੜੇ ਹੋਰ ਹੈਗੇ ਜਿਨ੍ਹਾਂ ਨੂੰ ਅਸੀਂ ਨੋਮੀਨੇਟ ਕੀਤਾ, ਉਹ ਹੈਗੇ ਜਗਸੀਰ ਸਿੰਘ ਜੀ, ਜਗਸੀਰ ਸਿੰਘ ਉਰਫ ਗਿਆਨੀ, ਜੋ ਫਿਲੀਪੀਨਸ ਦੇ ਵਿੱਚ ਰਹਿੰਦਾ ਹੈ, ਤੇ ਹਰਮਿੰਦਰ ਹਰਵਿੰਦਰ ਸਿੰਘ ਜੋ ਜਰਮਨੀ ਦੇ ਵਿੱਚ ਹੈਗਾ, ਤੇ ਇੱਕ ਅਜੈਬ ਖਾਨ ਹੈਗਾ ਜੋ ਯੂ ਐਸ ਦੇ ਵਿੱਚ ਹੈਗਾ। ਇਹਨਾਂ ਦਾ ਗਾਂਹ ਅੱਗੇ ਜੋ ਲਿੰਕ ਐਸਟੈਬਲਿਸ਼ ਹੋ ਰਿਹਾ, ਉਹ ਹੈਗਾ ਸੁੱਖਾ ਦੁਨਕੇ ਗੈਂਗ ਦੇ ਨਾਲ ਐਸਟੈਬਲਿਸ਼ ਹੁੰਦਾ ਹੈ। ਇਹਨਾਂ ਤੇ ਪਹਿਲਾਂ ਦੇਖਿਆ ਜਾਏ ਤਾਂ ਬਲਜਿੰਦਰ ਸਿੰਘ ਤੇ ਪਹਿਲਾਂ ਤੇਰਾਂ ਪਰਚੇ ਐਫ I Rs already ਦਰਜ ਹੈ, ਜੋ ਕਿ ਤਿੰਨ ਸੌ ਸੱਤ ਤੇ ਆਰਮਜ਼ ਐਕਟ ਦੀ ਹੈਗੀ, ਤੇ ਜਗਸੀਰ ਸਿੰਘ ਜੋ ਫਿਲੀਪੀਨਸ ਦੇ ਵਿੱਚ ਹੈਗਾ, ਉਹਦੇ ਤੇ ਪੱਚੀ ਐਫ ਆਈ ਆਰ ਦਰਜ ਹੈ, ਤੇ ਇੱਕ ਗੁਰਵਿੰਦਰ ਗਿੱਲ, ਇਹਦੇ ਤੇ ਵੀ ਇੱਕ ਐਫ ਆਈ ਆਰ ਦਰਜ ਹੈਗੀ, ਜੋ ਹਾਲ ਕੀ ਘੜੀ ਸਾਨੂੰ ਪਤਾ ਲੱਗਿਆ ਹੈ। ਇਹਨਾਂ ਤੋਂ ਅਸੀਂ ਅਰੈਸਟ ਤੋਂ ਬਾਅਦ ਸਾਨੂੰ ਛੇ ਮੋਬਾਈਲ ਫੋਨ ਰਿਕਵਰ ਹੋਏ ਤੇ ਇੱਕ ਤਿੰਨ ਸੌ ਪੰਦਰਾਂ ਬੋਰ ਦਾ ਵੈਪਨ ਰਿਕਵਰ ਹੋਇਆ, ਇੱਕ ਲਾਈਵ ਕਾਰਟ੍ਰਿਜ ਤੇ ਇੱਕ ਸਵਿਫਟ ਗੱਡੀ ਰਿਕਵਰ ਹੋਈ ਹੈ। ਇਹਨਾਂ ਦਾ ਗੈਂਗ, ਇਹ ਕੋਟ ਦੁੰਨੇ ਦੇ ਰਹਿਣ ਵਾਲੇ ਹੈ, ਜੋ ਇੱਥੇ ਇੰਡੀਆ ਦੇ ਵਿੱਚ ਰਹਿੰਦੇ ਸੀਗੇ। They used to do the Ground work here in India, ਜੋ ਵਿਕਟਿਮ ਨੂੰ ਆਇਡੈਂਟੀਫਾਈ ਕਰਨਾ। ਜਿੱਦਾਂ ਕਿ ਦੇਖਾ ਜਾਏ ਤਾਂ ਲਵਲੀ ਗਰਗ ਤੇ ਹਰਿੰਦਰ ਸਿੰਘ, ਜਿਨ੍ਹਾਂ ਨੂੰ ਥ੍ਰੈਟ calls ਆਈ ਹੈ, ਉਹ ਹਰਿੰਦਰ ਸਿੰਘ ਕੋਟਦੁੰਨੇ ਦਾ ਰਹਿਣ ਵਾਲਾ ਹੈ ਤੇ ਲਵਲੀ ਗਰਗ ਜੀ ਜਿਹੜੇ ਹੈਗੇ, ਉਹ ਵੀ ਪਿੱਛੋਂ ਕੋਟਦੁੰਨੇ ਦੇ ਨਾਲ ਉਹਨਾਂ ਦਾ ਲਿੰਕ ਹੈ ਤੇ ਜੋ ਆਇਡੈਂਟੀਫਾਈ ਕਰਦੇ ਸੀਗੇ, ਉਹ ਵੀ ਕੋਟਦੁੰਨੇ ਦੇ ਆ ਗਾਂ, because ਇਹ ਕ੍ਰਿਮੀਨਲ ਬੈਕਗ੍ਰਾਉਂਡ ਰੱਖਦੇ, ਇਹਨਾਂ ਦੇ ਨਾਲ ਹੀ ਕੇਸ ਵਾਰ ਸੀਗੇ ਜਾਂ ਫਿਰ they already knew these criminal, ਜੋ ਕਿ ਹੁਣ ਬਾਹਰ ਬੈਠੇ ਹੈ। ਤੋ ਇਹਨਾਂ ਨੇ ਹੁਣ ਇਹ ਕਨਸਪੀਰੇਸੀ ਰਚ ਕੇ ਕਿ ਵੀ ਇੱਥੋਂ ਆਇਡੈਂਟੀਫਾਈ ਕੀਤਾ ਜਾਏ ਬੰਦਿਆਂ ਨੂੰ ਤੇ ਗਾਂ ਫੋਨ ਬਾਹਰੋਂ ਕਰਾਇਆ ਜਾਏ ਫੋਰਨ ਦੇ ਨੰਬਰਾਂ ਤੋਂ ਔਰ ਐਕਸਟੋਰਸ਼ਨ ਕੀਤੀ ਜਾਏ ਪੈਸਿਆਂ ਦੀ।
ਸਰ, ਜਿਹੜਾ ਵੈਪਨ ਮਿਲਿਆ, ਵੈਪਨ ਨਜਾਇਜ਼ ਹੈ ਜੀ ਜਾਂ ਉਹ?
ਤੇ ਨਜਾਇਜ਼ ਹੈ ਜੀ, ਨਜਾਇਜ਼ ਵੈਪਨ ਹੈ।
ਜਿਹੜੇ ਇੱਕ ਸੁਨਿਆਰਾਂ ਨੂੰ ਵੀ ਧਮਕੀ ਮਿਲੀ ਸੀਗੀ ਪਿੱਛੇ ਜੇ, ਉਸ ਦਾ ਕੋਈ ਪਤਾ ਲੱਗਿਆ?
ਜੀ, ਜਿੱਦਾਂ ਅਸੀਂ ਇਹਨਾਂ ਨੂੰ ਹਾਲ ਕੀ ਘੜੀ ਫੜਿਆ ਹੀ ਹੈ, ਤਿੰਨ ਸਾਨੂੰ ਆਇਡੈਂਟੀਫਾਈ ਹੋ ਗਏ ਹੈ। ਹੋਰ ਸਾਡੇ ਕੋਲ ਮੋਬਾਈਲ ਤੇ ਟੈਕਨੀਕਲ ਐਨਾਲਿਸਿਸ ਅਸੀਂ ਕਰਾਂਗੇ, ਇਹਨਾਂ ਦਾ ਰਿਮਾਂਡ ਤੇ ਵੀ ਇਹਨਾਂ ਨੂੰ ਲੈ ਕੇ ਤੇ ਹੋਰ ਡੂੰਘਾਈ ਨਾਲ ਤਫਤੀਸ਼ ਕਰਾਂਗੇ। ਸਾਨੂੰ ਉਮੀਦ ਹੈ ਕਿ ਇੱਕ ਵੱਡਾ ਮੋਡਿਊਲ ਬਸਟ ਹੋਇਆ, ਇਹਦੇ ਨਾਲ ਹੋਰ ਵੀ ਕਈ ਐਕਸਟੋਰਸ਼ਨ calls ਜਾਂ ਐਫ ਆਈ ਆਰ ਸਾਨੂੰ ਟਰੇਸ ਹੋਣ ਦੀ ਉਮੀਦ ਹੈ।
ਕਿੰਨੇ ਦਿਨ ਦਾ ਰਿਮਾਂਡ ਲਿਆ ਜੀ?
ਅਭੀ ਜੀ ਲੈਣਾ ਹੈਗਾ ਜੀ।
ਸਰ, ਜਿਹੜੇ ਬਾਹਰ ਹੈਗੇ ਜੀ, ਇਹ ਜਿਹੜੇ ਦੋਸ਼ੀ ਬਾਹਰ ਰਹਿੰਦੇ ਆ, ਉਹਨਾਂ ਨੂੰ ਵੀ ਇੰਡੀਆ ਲਿਆਉਣ ਦੇ ਲਈ ਕੋਈ ਪ੍ਰੋਸੈਸ ਹੈ ਜਿਹੜਾ ਚਲਾਇਆ ਜਾ ਰਿਹਾ ਜੀ?
ਬਿਲ ਬਿਲਕੁਲ ਜੀ, ਜੋ ਲੀਗਲ ਪ੍ਰੋਸੀਡਿੰਗਸ ਹੈਗੀ, ਉਹਨਾਂ ਨੂੰ ਅਸੀਂ ਕੇਸ ਦੇ ਵਿੱਚ, ਸਾਰੇ ਕੇਸਿਸ ਦੇ ਵਿੱਚ ਨੋਮੀਨੇਟ ਕਰ ਲਿਆ ਹੈਗਾ ਤੇ ਉਹਨਾਂ ਨੂੰ ਬਾਹਰੋਂ ਲਾਣ ਦੀ ਤੇ ਉਹਨਾਂ ਦੇ ਜੋ ਵੀ ਲੀਗਲ ਪ੍ਰੋਸੀਡਿੰਗ ਬਣਦੀ ਹੈ, ਉਹ ਅਸੀਂ ਇਨੀਸ਼ੀਏਟ ਕਰਤੀ ਹੈ।
ਸਰ, ਜਗਸੀਰ ਸਿੰਘ ਦੇ ਪੱਚੀ ਪਰਚੇ ਦਰਜ ਨੇ ਤੇ ਗਿਆਰਾਂ ਚ ਪਹਿਲਾ ਪਰਚਾ ਤੇ ਲਾਸਟ ਚੌਦਾਂ ਚ ਪਰਚਾ ਉਹਦੇ ਦਰਜ ਹੋਇਆ ਜੀ।
ਜੀ। ਜੀ।
ਸਰ, ਇਹ ਗਏ ਨੂੰ ਇਲੀਗਲੀ ਗਿਆ ਹੈ ਬਾਹਰ ਸਰ?
ਇਹ ਹਾਲ ਕੀ ਘੜੀ ਜੋ ਸਾਨੂੰ ਪਤਾ ਲੱਗਿਆ, ਇਲੀਗਲੀ ਗਿਆ ਹੋਇਆ। ਬਾਕੀ ਫਿਰ ਵੀ ਅਸੀਂ ਹੋਰ ਡੂੰਘਾਈ ਨਾਲ ਕਰਾਂਗੇ।